ਇਹ ਬੜੀ ਮੰਦਭਾਗੀ ਖਬਰ ਹੈ ਵੀ ਜਿਹਦੇ ਨਾਲ ਦੋ ਸਟੇਟਾਂ ਦੇ ਵਿੱਚ ਆਪਸ ਦੇ ਵਿੱਚ ਫਰਕ ਪਿਆ, ਵੀ ਪੰਜਾਬ ਦੇ ਹਾਲਾਤ ਕਿੱਦਾਂ ਖਰਾਬ ਹੋਏ ਨੇ। ਵੀ ਮੈਂ ਤਾਂ ਤੁਹਾਨੂੰ ਨੈਟਸ਼ੈਲ ਇੱਕ ਛੋਟੀ ਜਿਹੀ ਬਰੀਕ ਜਿਹੀ ਗੱਲ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਮੰਨਦੇ ਹੋ ਤੇ ਆਪਣੇ ਘਰ ਲਗਾਓ।
ਪਰ ਮੈਂ ਕਹਿੰਦਾ ਕਿ ਪੰਜਾਬ ਦਾ ਆਪਾਂ ਕਿਉਂ ਮਾਹੌਲ ਖਰਾਬ ਕਰ ਰਹੇ ਹਾਂ? ਸਾਡੇ ਰਾਸ਼ਟਰਪਤੀ ਜੈਲ ਸਿੰਘ ਹੋਏ ਨੇ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਏ ਨੇ, ਸਾਡੇ ਇੰਡੀਅਨ ਆਰਮੀ ਦੇ ਵਿੱਚ ਵੱਡੇ ਵੱਡੇ ਜਰਨੈਲ, ਬ੍ਰਿਗੇਡੀਅਰ ਰੈਂਕ ਦੇ ਅਫਸਰ। ਹਿੰਦੁਸਤਾਨ ਸਰਕਾਰ ਨੇ ਸਿੱਖਾਂ ਨੂੰ ਹਮੇਸ਼ਾ ਤਾਜ ਪੋਸ਼ੀ ਭੇਟ ਕੀਤੀ ਹੈ।
ਉਹ ਪੰਜਾਬ ਤਾਂ ਖਾਲੀ ਹੋ ਗਿਆ, ਵੀ ਸਾਡਾ ਪੰਜਾਬ ਦਾ ਯੂਥ ਤਾਂ ਸਾਰਾ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਕੈਨੇਡਾ 'ਚ ਜਾ ਰਿਹਾ। ਵੀ ਕੁਛ ਨਾ ਕੁਛ ਅਕਲ ਦੀ ਗੱਲ ਕਰੋ, ਵੀ ਆਪਣੇ ਪੰਜਾਬ ਨੂੰ ਸੇਵ ਕਰੋ। ਭਾਈਚਾਰੇ ਦੇ ਵਿੱਚ ਹਿੰਦੂ ਸਿੱਖ 'ਚ ਫਰਕ ਪਾ ਦਿੱਤਾ, ਇਹ ਤੁਹਾਨੂੰ ਅੱਜ ਮੰਨਣਾ ਪਊਗਾ। ਕਿਆ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਸਕਦੇ ਹੋ ਵੀ ਹਿੰਦੂ ਸਿੱਖ ਦੋ ਨੇ? ਔਰ ਇਹ ਭਾਈ ਪੰਜਾਬ 'ਚ ਹਿੰਦੂ ਸਿੱਖ ਇੱਕ ਨੇ।
ਦਸ ਗੁਰੂਆਂ ਦਾ ਤੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਹਰ ਜਗ੍ਹਾ ਤੇ ਸਿੱਖਾਂ ਨੇ ਹਿੰਦੁਸਤਾਨ ਦਾ ਨਾਮ ਉੱਚਾ ਕੀਤਾ ਹੈ।
ਨਲਾਇਕੀਆਂ ਸਾਡੇ ਬੰਦਿਆਂ 'ਚ ਹੈ, ਪੰਜਾਬੀਆਂ 'ਚ, ਤੇ ਉਹਨਾਂ 'ਚ ਵੀ ਹੋ ਸਕਦੀ ਹੈ, ਪਰ ਅਸੀਂ ਤਾਂ ਦੋਨੋਂ ਸਟੇਟਾਂ ਨੂੰ ਅਪੀਲ ਕਰਾਂਗੇ, ਦੋਨੋਂ ਸਰਕਾਰਾਂ ਨੂੰ, ਬਈ ਇਹਦਾ ਖਿਆਲ ਕਰਨਾ ਚਾਹੀਦਾ ਵੀ ਇਹੋ ਜਿਹੇ ਝਗੜੇ 'ਚ ਨਹੀਂ ਹੋਣੇ।
ਅਸੀਂ ਹਮੇਸ਼ਾ ਕਦੇ ਵੀ ਸਿੱਖਾਂ ਦਾ ਵਿਰੋਧ ਨਹੀਂ ਕੀਤਾ। ਸਿੱਖ ਸਾਡੇ ਵੱਡੇ ਭਾਈ ਨੇ, ਸਾਡੇ ਗੁਰੂਆਂ ਨੇ, ਸਾਡੇ ਵੀ ਦਸ ਗੁਰੂ ਓਨੇ ਸਾਡੇ ਲਈ ਮਾਨਯੋਗ ਹੈ ਜਿੰਨੇ ਇਹਨਾਂ ਲਈ ਨੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ। ਅ, ਪਿਛਲੇ ਕੁਝ ਹਫ਼ਤੇ ਪਹਿਲਾਂ ਇੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਅ, ਜ਼ਿਲ੍ਹਾ ਮਨੀਕਰਨ ਦੇ ਵਿੱਚ ਅ, ਨੌਜਵਾਨ ਜਾਂਦੇ ਨੇ ਅ, ਮਨੀਕਰਨ ਸਾਹਿਬ ਨਤਮਸਤਕ ਹੋਣ, ਅ, ਗੁਰੂ ਦੇ ਘਰ ਜਾਂਦੇ ਨੇ ਤੇ ਉੱਥੇ ਹੀ ਜਿਹੜੇ ਕੀ ਹੈ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਭਿੰਡਰਾਂਵਾਲੇ ਦੇ ਚ- ਜਿਹੜੇ ਕੀ ਹੈ ਝੰਡੇ ਦੀ ਬੇਅਦਬੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਸਰਕਾਰ ਜਿਹੜੇ ਕਿ ਇੱਕ ਵਿਅਕਤੀ ਦੇ ਅਮਨ ਸੂਦ, ਜੋ ਕਿ ਅ, ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਤੇ ਜਿਹੜੀ ਕਿ ਕਾਰਵਾਈ ਕਰਦੇ ਨੇ ਸੁੱਖੂ ਸਰਕਾਰ। ਤੇ ਹੁਣ ਇਸ ਦੇ ਦ- ਦੌਰਾਨ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਸੁਨੀਲ ਤਾਂਗੜੀ ਜੀ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਇਹ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕੀ ਅ, ਸਰ ਅ, ਕਿਸ ਤਰ੍ਹਾਂ ਦੇਖਦੇ ਹੋ ਅ, ਕਿ ਜਿਹੜੇ ਨੌਜਵਾਨ ਨਤਮਸਤਕ ਹੋਣ ਜਾਂਦੇ ਨੇ, ਪਿਛਲੇ ਹਫਤੇ ਕਾਫੀ ਮਾਮਲਾ ਭਖਿਆ ਰਿਹਾ ਤੇ ਇੱਕ ਵਿਅਕਤੀ ਤੇ ਕਾਰਵਾਈ ਵੀ ਕੀਤੀ ਗਈ ਹੈ ਐਸਡੀਐਮ ਵੱਲੋਂ, ਕੋਰਟ ਵੱਲੋਂ?
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਮੈਂ ਸਭ ਨੂੰ ਨਮਸਕਾਰ ਕਰਦਾ। ਜਿੱਥੇ ਤੱਕ ਤਾਂ ਤਾਲੁਕ ਹੈ ਜਿੱਥੇ ਤੱਕ ਤਾਂ ਤਾਲੁਕ ਹੈ ਹਿਮਾਚਲ ਦੇ ਕੇਸ ਦਾ, ਇਹ ਬੜੀ ਮੰਦਭਾਗੀ ਖਬਰ ਹੈ ਵੀ ਜਿਹਦੇ ਨਾਲ ਦੋ ਸਟੇਟਾਂ ਦੇ ਵਿੱਚ ਆਪਸ ਦੇ ਵਿੱਚ ਫਰਕ ਪਿਆ। ਤੁਸੀਂ ਕਹਿੰਦੇ ਨੇ ਬਈ ਭਿੰਡਰਾਂ ਵਾਲੇ ਦੇ ਝੰਡੇ ਲਗਾ ਕੇ ਗਏ ਨੇ। ਇਹ ਹਰ ਆਦਮੀ ਦੀ ਆਪਣੀ ਆਪਣੀ ਵਿਚਾਰਧਾਰਾ ਹੈ। ਜਿਹੜੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਫੋਟੋ ਆਪਣੇ ਘਰ ਲਗਾਉਣ। ਵੀ ਤੁਸੀਂ ਹਾਈਲਾਈਟ ਕਰਦੇ ਹੋ, ਕਿਉਂਕਿ ਜੇ ਮੈਂ ਤੁਹਾਨੂੰ ਭਿੰਡਰਾਂ ਵਾਲੇ ਬਾਰੇ ਦੱਸਾਂ ਤੇ ਫਿਰ ਬਹੁਤ ਲੰਮੇ ਸਮਾਂ ਬਣ ਜਾਏਗਾ, ਲੰਮਾ ਟਾਈਮ ਮਿਲੇਗਾ ਵੀ ਪੰਜਾਬ ਦੇ ਹਾਲਾਤ ਕਿੱਦਾਂ ਖਰਾਬ ਹੋਏ ਨੇ। ਵੀ ਮੈਂ ਤਾਂ ਤੁਹਾਨੂੰ ਨੈਟਸ਼ੈਲ ਇੱਕ ਛੋਟੀ ਜਿਹੀ ਬਰੀਕ ਜਿਹੀ ਗੱਲ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਮੰਨਦੇ ਹੋ ਤੇ ਆਪਣੇ ਘਰ ਲਗਾਓ।
ਹੁਣ ਨੰਬਰ ਦੋ, ਦੂਸਰੇ ਪਾਸੇ ਵੀ ਹਾਲਾਤ ਕਿੱਦਾਂ ਵਿਗੜਦੇ ਨੇ। ਮੈਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ, ਸਹੀ ਕੀਤਾ, ਇਹ ਇਸ ਨੰਬਰ ਇਸ਼ੂ ਨੰਬਰ ਵਨ ਹੈ। ਨੰਬਰ ਦੂਸਰਾ ਇਸ਼ੂ ਤੁਸੀਂ ਕੀ ਦੇਖ ਰਹੇ ਹੋ ਵੀ ਅੱਜ ਹਿਮਾਚਲ ਦੀਆਂ ਬੱਸਾਂ ਆ ਰਹੀਆਂ, ਵੀ ਉਹਨਾਂ ਦੇ ਨਾਲ ਤੋੜ ਭੰਨ ਕੀਤੀ ਜਾਂਦੀ ਹੈ ਔਰ ਸਪੈਸ਼ਲੀ ਭਿੰਡਰਾਂ ਵਾਲੇ ਦੇ ਉੱਤੇ ਪੋਸਟਰ ਲਗਾਏ ਜਾਂਦੇ ਨੇ। ਇਹ ਬੜੀ ਮੰਦਭਾਗੀ ਖਬਰ ਹੈ, ਇਹ ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਪੋਸਟਰ ਲਗਾਓ ਵੀ ਸਾਡੇ ਗੁਰੂਆਂ ਦੇ ਤੁਸੀਂ ਪੋਸਟਰ ਲਗਾਓ, ਜਿੰਨੇ ਮਰਜ਼ੀ ਲਗਾਓ, ਗੋਬਿੰਦ ਸਿੰਘ ਜੀ ਦਾ ਲਗਾਓ, ਗੁਰੂ ਨਾਨਕ ਦੇਵ ਜੀ ਦਾ ਲਗਾਓ, ਵੀ ਜਿਨ੍ਹਾਂ ਨੇ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀਆਂ ਦਿੱਤੀਆਂ, ਵੀ ਉਹਨਾਂ ਦੇ ਤੁਸੀਂ ਝੰਡੇ ਉਹ ਲਗਾਉਣੇ ਚਾਹੀਦੀਆਂ ਪੋਸਟਰ। ਇਹ ਨਹੀਂ ਹੋਣਾ ਚਾਹੀਦਾ ਵੀ ਪੰਜਾਬ 'ਚ ਜੇ ਉਹਨਾਂ ਦੀਆਂ ਬੱਸਾਂ ਆ ਰਹੀਆਂ ਤੇ ਅਸੀਂ ਇਹ ਕਰੀਏ। ਹੁਣ ਜੇ ਤੁਸੀਂ ਥੋੜ੍ਹਾ ਜਿਹਾ ਮੈਂ ਦੂਜੇ ਪਾਸੇ ਆ ਜਾਂ ਵੀ ਗੱਲ ਖਾਲਿਸਤਾਨ ਦੀ ਚੱਲਦੀ ਰਹਿੰਦੀ ਹੈ, ਵੀ ਮੈਂ ਤਾਂ ਪੰਜਾਬੀਆਂ ਨੂੰ ਬੀਇੰਗ ਏ ਪੰਜਾਬੀ ਇੱਕੋ ਹੀ ਗੱਲ ਕਵਾਂਗਾ ਵੀ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਉਹ ਪੰਜਾਬ ਤਾਂ ਖਾਲੀ ਹੋ ਗਿਆ, ਵੀ ਸਾਡਾ ਪੰਜਾਬ ਦਾ ਯੂਥ ਤਾਂ ਸਾਰਾ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਕੈਨੇਡਾ 'ਚ ਜਾ ਰਿਹਾ। ਵੀ ਕੁਛ ਨਾ ਕੁਛ ਅਕਲ ਦੀ ਗੱਲ ਕਰੋ, ਵੀ ਆਪਣੇ ਪੰਜਾਬ ਨੂੰ ਸੇਵ ਕਰੋ।
ਜੀ ਸਰ, ਇਹ ਕਿਸ ਤਰ੍ਹਾਂ ਦੇਖਦੇ ਹੋ? ਚਲੋ ਤੁਸੀਂ ਕਿਹਾ ਕਿ ਅ, ਖਾਲਿਸਤਾਨ ਬਾਰੇ ਕਿਹਾ ਹਨਾ, ਤੇ ਅ, ਉਹਦੇ ਬਾਰੇ ਕਿਹਾ, ਭਿੰਡਰਾਂ ਦੀ ਫੋਟੋਆਂ ਲਾਈਆਂ, ਠੀਕ ਹੈ, ਪਰ ਪਹਿਲੇ ਪੰਜਾਬੀਆਂ ਨਾਲ ਵੀ ਤਾਂ ਧੱਕਾ ਹੋਇਆ ਵਾ।
ਪੰਜਾਬੀਆਂ ਨਾਲ ਤੁਸੀਂ ਕਿੱਦਾਂ ਧੱਕਾ ਕਹਿ ਰਹੇ ਹੋ?
ਅ, ਝੰਡਾ ਹੁਣ ਜਿਹੜੇ ਭਿੰਡਰਾਂ ਵਾਲੇ ਝੰਡੇ ਨੇ ਜੋ ਲਾ ਕੇ ਗਏ ਨੇ, ਠੀਕ ਹੈ, ਆਪਣੇ ਅ, ਭਾਵਨਾ ਭਾਵਨਾ ਨੂੰ ਵੀ ਠੇਸ ਪਹੁੰਚੀ ਉਹਨਾਂ ਦੇ।
ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਦੇਖੋ, ਹਰ ਆਦਮੀ ਦੀ ਆਪਣੀ ਆਪਣੀਆਂ ਭਾਵਨਾ ਹੈ।
ਹੂੰ
ਵੀ ਜੇ ਤੁਸੀਂ ਭਿੰਡਰਾਂ ਵਾਲਿਆਂ ਨੂੰ ਬਹੁਤ ਸੰਤ ਮੰਨਦੇ ਹੋ, ਵੀ ਤੁਸੀਂ ਆਪਣੇ ਘਰ ਦੇ ਵਿੱਚ ਉਹਦੀਆਂ ਲਗਾਓ। ਵੀ ਮੇਰੀ ਵਿਚਾਰਧਾਰਾ ਦੇ ਮੁਤਾਬਕ ਮੈਂ ਭਿੰਡਰਾਂ ਵਾਲੇ ਨੂੰ ਨਹੀਂ ਮੰਨਦਾ, ਵੀ ਇਸ ਕਰਕੇ ਮੇਰਾ ਆਪਣਾ ਵਿਚਾਰ ਹੈ।
ਹੂੰ ਹੂੰ
ਮੈਂ ਮੈਂ ਤਾਂ ਤੁਹਾਨੂੰ ਇਸ ਗੱਲ ਨੂੰ ਕੱਟ ਕੇ ਇੱਕ ਗੱਲ ਕਰਦਾ ਵੀ ਪੰਜਾਬ ਵਰਸਿਸ ਹਿਮਾਚਲ ਦਾ ਤੁਸੀਂ ਝਗੜਾ ਕਿੱਥੋਂ ਕਿੱਥੇ ਲੈ ਗਏ ਹੋ ਇੱਕ ਪੋਸਟਰ ਦੀ ਖਾਤਰ।
ਹੂੰ
ਵੀ ਜੇ ਅੱਜ ਉਹਨਾਂ ਦੀਆਂ ਪੰਜਾਹ ਬੱਸਾਂ ਆਈਆਂ, ਵੀ ਅਸੀਂ ਬੱਸਾਂ ਦਾ ਤੋੜ ਭੰਨ ਕਰੀਏ, ਵੀ ਕਿਆ ਕੱਲ੍ਹ ਨੂੰ ਪੰਜਾਬ ਦੀਆਂ ਬੱਸਾਂ ਨੇ ਹਿਮਾਚਲ 'ਚ ਨਹੀਂ ਜਾਣਾ, ਹਰਿਆਣੇ 'ਚ ਨਹੀਂ ਜਾਣਾ, ਦੂਜੀ ਸਟੇਟਾਂ 'ਚ ਨਹੀਂ ਜਾਣਾ?
ਹੂੰ
ਫਿਰ ਕਿੰਨਾ ਨੁਕਸਾਨ ਹੋਊਗਾ? ਪਰ ਇਹ ਸਰਕਾਰਾਂ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਵੀ ਜਿਹੜਾ ਕੋਈ ਕੰਮ ਗਲਤ ਕਰਦਾ ਤੇ ਉਹਨੂੰ ਰੋਕਣਾ ਚਾਹੀਦਾ।
ਨਹੀਂ ਕਾਮੜੀ ਸਾਹਿਬ, ਅ, ਹਿਮਾਚਲ ਦੇ ਵੱਲੋਂ ਵੀ ਤਾਂ ਜਿਹੜਾ ਕੀ ਹੈ ਅ, ਜਿਹੜੇ ਕਿ ਝੰਡੇ ਬੇਅਦਬੀ ਕੀਤੀ ਗਈ ਹੈ ਨਾ, ਤੇ ਉਹ ਉਹ ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਨੌਜਵਾਨ ਜਾਂਦੇ ਪਏ ਆ, ਨਤਮਸਤਕ ਹੋ ਰਹੇ ਆ, ਗੁਰੂ ਘਰ ਜਾ ਰਹੇ ਨੇ, ਕਿਹੜਾ ਹੁੱਲੜਬਾਜੀ ਕਰਨ ਜਾ ਰਹੇ ਨੇ ਉੱਥੇ?
ਮੈਂ ਤੁਹਾਨੂੰ ਫੇਰ ਇਹ ਗੱਲ ਦੁਹਰਾਵਾਂਗਾ, ਇਹ ਤੁਹਾਡੀ ਆਪਣੀ ਵਿਚਾਰਧਾਰਾ ਹੈ ਵੀ ਤੁਸੀਂ ਭਿੰਡਰਾਂ ਵਾਲੇ ਨੂੰ ਮੰਨਦੇ ਹੋ। ਵੀ ਜਿਹੜੇ ਮੰਨਦੇ ਆ ਤੇ ਮੈਂ ਕਹਿੰਦਾ ਵੀ ਤੁਸੀਂ ਮੰਨੋ ਉਹਨਾਂ ਨੂੰ।
ਨਹੀਂ, ਉੱਥੇ ਮਨ ਮਨੀਕਰਨ ਸਾਹਿਬ ਨਹੀਂ, ਮਨੀਕਰਨ ਸਾਹਿਬ ਜਾ ਰਹੇ ਵੀ ਭਿੰਡਰਾਂ ਦੀ ਕਿਹੜੀ ਗੱਲ ਆ ਗਈ ਜੀ?
ਮੈਂ ਤਾਂ ਤੁਹਾਨੂੰ ਉਹੀ ਗੱਲ ਕਰਦਾ ਵੀ ਪੋਸਟਰ ਤਾਂ ਭਿੰਡਰਾਂ ਵਾਲੇ ਦੇ ਹੀ ਲਗਾਏ ਹੋਏ ਆ ਨਾ, ਤੁਸੀਂ ਮਨੀਕਰਨ ਆਪਣੇ ਗੁਰੂਆਂ ਦੇ ਲਗਾ ਕੇ ਜਾਓ ਤਾਂ ਤੁਹਾਨੂੰ ਕੋਈ ਰੋਕਦਾ ਹੈਗਾ ਵਾ? ਪਰ ਮੈਂ ਇਹ ਮੇਰੀ ਆਪਣੀ ਵਿਚਾਰਧਾਰਾ ਹੈ ਵੀ ਮੈਂ ਇਹਦੇ ਨਾਲ ਸਹਿਮਤ ਨਹੀਂ ਹੈ, ਪਰ ਦੋਨੋਂ ਸਟੇਟਾਂ ਦਾ ਜਿਹੜਾ ਕੋਈ ਨੁਕਸਾਨ ਹੋਊਗਾ ਇਹ ਮਾੜੀ ਗੱਲ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਸ਼ਰਾਰਤੀ ਅਨਸਰ ਇਹਦੇ ਵਿੱਚ ਇਨਵੋਲਵ ਨੇ? ਤੁਹਾਨੂੰ ਕੀ ਲੱਗਦਾ ਇਹ 'ਚ ਕੀ?
ਜਿੱਥੇ ਤੱਕ ਤਾਂ ਤੁਸੀਂ ਸ਼ਰਾਰ ਸ਼ਰਾਰਤੀ ਅਨਸਰ ਦੀ ਗੱਲ ਕਰਦੇ ਹੋ, ਫਿਰ ਸਮਾਂ ਬਹੁਤ ਘੱਟ ਆ ਵੀ ਮੈਂ ਸ਼ਰਾਰਤ ਦੱਸਾਂ, ਫਿਰ ਤੁਸੀਂ ਉੱਨੀ ਸੌ ਇਕਿਆਸੀ ਤੋਂ ਸ਼ੁਰੂ ਹੋ ਜਾਓ ਵੀ ਪੰਜਾਬ ਸਾਡਾ ਬੜਾ ਪੀਸਫੁਲ ਸੀ, ਹਿੰਦੂ ਸਿੱਖ ਭਾਈਚਾਰਾ ਬਹੁਤ ਵਧੀਆ ਕੰਮ ਕਰਦਾ ਸੀ।
ਹੂੰ ਹੂੰ ਹੂੰ
ਵੀ ਕੁਝ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ, ਸ਼ਰਾਰਤੀ ਅਨਸਰ ਨੇ ਬਈ ਭਾਈਚਾਰੇ ਦੇ ਵਿੱਚ ਹਿੰਦੂ ਸਿੱਖ 'ਚ ਫਰਕ ਪਾ ਦਿੱਤਾ। ਇਹ ਤੁਹਾਨੂੰ ਅੱਜ ਮੰਨਣਾ ਪਊਗਾ।
ਹੂੰ
ਕਿਆ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਸਕਦੇ ਹੋ ਵੀ ਹਿੰਦੂ ਸਿੱਖ ਦੋ ਨੇ?
ਹੂੰ
ਔਰ ਇਹ ਭਾਈ ਪੰਜਾਬ 'ਚ ਹਿੰਦੂ ਸਿੱਖ ਇੱਕ ਨੇ। ਜੇ ਮੈਂ ਇਸ ਗੱਲ ਨੂੰ ਕੁਝ ਸਮਾਂ ਪਿੱਛੇ ਚੱਲ ਜਾਂ, ਪੰਜਾਹ ਸੱਠ ਸਾਲ ਪਹਿਲਾਂ ਹਰ ਹਿੰਦੂ ਪਰਿਵਾਰ ਦੇ ਵਿੱਚ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ। ਫਿਰ ਅਸੀਂ ਕਿਸ ਤਰ੍ਹਾਂ ਮੰਨੀਏ ਵੀ ਹਿੰਦੂ ਸਿੱਖ ਦੋ ਨੇ? ਅੱਜ ਸਾਡੇ ਰਿਸ਼ਤਿਆਂ ਦੀ ਗੱਲ ਕਰਦੇ ਹੋ ਵੀ ਕਿਆ ਹਿੰਦੂਆਂ ਦੀਆਂ ਲੜਕੀਆਂ ਸਿੱਖਾਂ ਦੇ ਘਰ ਨਹੀਂ ਵਿਆਹੀਆਂ ਹੋਈਆਂ? ਸਿੱਖਾਂ ਦੀਆਂ ਲੜਕੀਆਂ ਹਿੰਦੂਆਂ ਦੇ ਘਰ ਨਹੀਂ ਵਿਆਹੀਆਂ ਹੋਈਆਂ? ਫਿਰ ਦੋ ਕਿੱਦਾਂ ਨੇ? ਜੇ ਕੁਝ ਨਲਾਇਕ ਅਨਸਰ, ਸ਼ਰਾਰਤੀ ਅਨਸਰ ਜਿਹੜੇ ਆਪਣੇ ਆਪ ਨੂੰ ਸਿੱਖ ਨੂੰ ਅਲੱਗ ਗਿਣਦੇ ਨੇ, ਪਰ ਮੈਂ ਉਹਨਾਂ ਦੇ ਨਾਲ ਮੁਤਫਿਕ ਨਹੀਂ ਹਾਂ, ਕਿਉਂਕਿ ਮੇਰਾ ਮੰਨਣਾ ਹੈ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਇੱਕ ਮਾਂ ਦੇ ਦੋ ਬੇਟੇ ਨੇ।
ਹੂੰ ਸਰ, ਹੋਰ ਕਿਸ ਤਰ੍ਹਾਂ ਦੇ ਦਿਓ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਕੀ ਹੰਗਾਮਾ ਹੋਇਆ ਸੀ, ਪੰਜਾਬ ਦੇ ਨੌਜਵਾਨ ਪਰ ਪਰਿਵਾਰ ਗਿਆ ਸੀ ਇੱਕ ਐਨ ਆਰ ਆਈ, ਉਹਨਾਂ ਵੀ ਕਾਫੀ ਜਿਹੜੀ ਕੀ ਹੈ ਕੁੱਟਮਾਰ ਹੋਈ ਸੀਗੀ ਤੇ ਬਾਕੀ ਹਿਮਾਚਲ ਦਾ ਕਹਿਣਾ ਕਿ ਜਿਹੜੀ ਕੀ ਆ ਤੁਸੀਂ ਪੰਜਾਬੀ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਨੇ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਤਾਂ ਤਾਲੁਕ ਆ ਹੁੱਲੜਬਾਜ਼ੀ ਦਾ, ਉਹ ਚਾਹੇ ਕੋਈ ਸਟੇਟ ਦਾ ਵੀ ਹੋਵੇ, ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ।
ਹੂੰ ਜੀ
ਵੀ ਜੇ ਅਸੀਂ ਇੰਜੋਏ ਕਰਨ ਗਏ ਹਾਂ ਜਾਂ ਧਾਰਮਿਕ ਸਥਾਨ 'ਤੇ ਗਏ ਹਾਂ, ਉਸ ਵਿਚਾਰਧਾਰਾ ਹੋਣਾ ਚਾਹੀਦਾ।
ਜੀ
ਵੀ ਜੇ <clears throat> ਨਲਾਇਕੀਆਂ ਸਾਡੇ ਬੰਦਿਆਂ 'ਚ ਹੈ, ਪੰਜਾਬੀਆਂ 'ਚ, ਤੇ ਉਹਨਾਂ 'ਚ ਵੀ ਹੋ ਸਕਦੀ ਹੈ।
ਜੀ
ਪਰ ਅਸੀਂ ਤਾਂ ਦੋਨੋਂ ਸਟੇਟਾਂ ਨੂੰ ਅਪੀਲ ਕਰਾਂਗੇ, ਦੋਨੋਂ ਸਰਕਾਰਾਂ ਨੂੰ, ਬਈ ਇਹਦਾ ਖਿਆਲ ਕਰਨਾ ਚਾਹੀਦਾ ਵੀ ਇਹੋ ਜਿਹੇ ਝਗੜੇ 'ਚ ਨਹੀਂ ਹੋਣੇ ਚਾਹੀਦੇ।
ਹੂੰ ਹੂੰ ਨਹੀਂ, ਪਹਿਲ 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 ਉਹਨਾਂ ਵੱਲੋਂ ਹੋਈ ਗਈ ਹੈ ਹਿਮਾਚਲ ਵੱਲੋਂ, ਕਿਉਂਕਿ ਸਾਫ਼ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਕਿ ਕਿਉਂਕਿ ਨੌਜਵਾਨ ਜਿਹੜੇ ਕੀ ਆ ਆਰਾਮ ਨਾਲ ਜਾ ਰਿਹਾ ਸੀਗਾ ਕਿਤੇ ਨਾ ਆਪਣੇ ਮਨੀਕਰਨ ਸਾਹਿਬ ਜਾ ਰਿਹਾ ਸੀ, ਚਲੋ ਆ ਰਿਹਾ ਸੀਗਾ, ਠੀਕ ਹੈ, ਪਰ ਵੀਡੀਓ 'ਚ ਸਾਫ਼ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਪਹਿਲ ਕੀਤੀ ਗਈ ਹੈ। ਕੀ ਇਹ ਗਲਤ ਹੈ ਜਾਂ ਸਹੀ ਹੈ?
ਨਹੀਂ, ਦੇਖੋ, ਫਿਰ ਫਰਕ ਆ ਰਿਹਾ ਵੀ ਤੁਹਾਡਾ ਸਵਾਲ ਵੀ ਕਿਆ ਉਹਨਾਂ ਨੇ ਪਹਿਲ ਕੀਤੀ, ਵੀ ਮੈਂ ਇਹ ਗੱਲ ਕਹਿਣਾ ਵੀ ਪਹਿਲ ਇਹਨਾਂ ਨੇ ਕਿਉਂ।
ਤੇ ਕੀ ਹੋਣਗੇ ਫਿਰ? ਇਹ ਤਾਂ ਇਹ ਤਾਂ ਤੁਸੀਂ ਮਾਹੌਲ ਖਰਾਬ ਕਰਨ ਦੀ ਗੱਲ ਕਰ ਰਹੇ ਹੋ।
ਨਹੀਂ, ਕਿਸ ਕਿਸ ਚੀਜ਼ ਦਾ ਨਹੀਂ, ਬਿਲਕੁਲ ਮਾਹੌਲ ਨਹੀਂ। ਮਾਹੌਲ ਜਦੋਂ ਅੱਗੋਂ ਸਾਹਮਣੋਂ ਪਹਿਲ ਹੋਊਗੀ ਤੇ ਦੂਲ ਅਸੀਂ ਨਹੀਂ ਛੱਡਾਂਗੇ, ਅਸੀਂ ਵੀ ਤਿੰਨ ਦੀਆਂ ਤੇਰਾਂ ਕਰਕੇ ਮੋੜਨਾ ਜਾਣਦੇ ਹਾਂ।
ਨਹੀਂ ਨਹੀਂ, ਪਹਿਲ ਤਾਂ ਉਹਨਾਂ ਦੀ ਸੀਗੀ, ਵੀਡੀਓ ਸਾਫ਼ ਦਿਖਾਈ ਦੇ ਰਿਹਾ, ਜੋ ਗਲਤ ਹੋਏਗਾ ਉਹੀ ਮੀਡੀਆ ਦਿਖਾਏਗਾ।
ਬਿਲ ਨਾ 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 ਪਹਿਲ ਨਹੀਂ। ਤੁਸੀਂ ਭਾਜੀ ਵੀਡੀਓ ਦੇਖੋ, ਮੈਂ ਤੁਹਾਡੇ ਚੈਨਲ ਨੂੰ ਵੀਡੀਓ ਪ੍ਰੋਵਾਈਡ ਕਰਾਨਾ, ਤੁਸੀਂ ਪੂਰੀ ਚਲਾਓ, ਪੂਰੀ ਬਾਰਾਂ ਮਿੰਟ ਦੀ ਵੀਡੀਓ ਹੈ।
ਹੂੰ
ਪਹਿਲਾਂ ਅਮਨ ਸੂਦ ਨਿਕਲ ਰਹੇ ਨੇ, ਇਹਨਾਂ ਨੇ ਉਹਨਾਂ ਦੇ ਬੰਦੇ ਦਾ ਸਿਰ ਪਾੜਿਆ।
ਹੂੰ ਨਹੀਂ, ਤੁਸੀਂ ਸਹੀ। ਸ਼ਿਵ ਸੈਨਾ ਇੱਕ ਸਾਰੇ ਸਾਰੇ ਦੀ ਸ਼ਿਵ ਸੈਨਾ ਵਾ, ਤੁਹਾਡੀ ਪਹਿਲੀ ਸ਼ਿਵ ਸੈਨਾ ਸੀਗੀ ਰਾਸ਼ਟਰ ਜਿਹੜੀ ਨਾਰਥ ਵਿੱਚ ਆਈ ਸੀਗੀ ਪਹਿਲਾਂ।
ਬਿਲਕੁਲ ਬਿਲਕੁਲ, ਹਾਂਜੀ। ਮੈਂ
ਤੁਸੀਂ ਤੁਸੀਂ ਇੱਕ ਤੁਸੀਂ ਕਹਿੰਦੇ ਹੋ ਕਿ ਹਿੰਦੂ ਤੇ ਸਿੱਖ ਇੱਕ ਨੇ ਤੇ ਇੱਕ ਹੀ ਰਹੋ, ਕਿਉਂ ਕਿ ਤੇ ਉਹ ਵੀ ਤਾਂ ਤੇ ਉਹ ਵੀ ਤਾਂ ਸਿੱਖ ਹੀ ਸੀਗੇ ਤੇ ਜਿਹੜੇ
ਇੱਕ ਨੇ ਭਾਜੀ ਸਿੱਖਾਂ ਨੂੰ ਮੈਂ ਬਾਰ-ਬਾਰ ਕਹਿੰਦਾ, ਤੁਸੀਂ ਸਿੱਖ ਨਾ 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 ਮੇਰੀ ਗੱਲ ਸਮਝੋ, ਅਸੀਂ ਹਮੇਸ਼ਾ ਕਦੀ ਵੀ ਸਿੱਖਾਂ ਦਾ ਵਿਰੋਧ ਨਹੀਂ ਕੀਤਾ। ਸਿੱਖ ਸਾਡੇ ਵੱਡੇ ਭਾਈ ਨੇ, ਸਾਡੇ ਗੁਰੂਆਂ ਨੇ, ਸਾਡੇ ਵੀ ਦਸ ਗੁਰੂ ਓਨੇ ਸਾਡੇ ਲਈ ਮਾਨਯੋਗ ਹੈ ਜਿੰਨੇ ਇਹਨਾਂ ਲਈ ਨੇ। ਮੈਂ ਸ਼ਾਇਦ ਦਰਬਾਰ ਸਾਹਿਬ ਕਿੰਨੀ ਵਾਰ ਗਿਆ ਹੋਊਗਾ ਜਿਹਦਾ ਕੋਈ ਅੰਤ ਨਹੀਂ।
ਹੂੰ
ਪਰ ਮੈਂ ਕਹਿੰਦਾ ਕਿ ਪੰਜਾਬ ਦਾ ਆਪਾਂ ਕਿਉਂ ਮਾਹੌਲ ਖਰਾਬ ਕਰ ਰਹੇ ਹਾਂ? ਸਾਡੇ ਰਾਸ਼ਟਰਪਤੀ ਜੈਲ ਸਿੰਘ ਹੋਏ ਨੇ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਏ ਨੇ, ਸਾਡੇ ਇੰਡੀਅਨ ਆਰਮੀ ਦੇ ਵਿੱਚ ਵੱਡੇ ਵੱਡੇ ਜਰਨੈਲ, ਬ੍ਰਿਗੇਡੀਅਰ ਰੈਂਕ ਦੇ ਅਫਸਰ, ਹਿੰਦੁਸਤਾਨ ਸਰਕਾਰ ਨੇ ਸਿੱਖਾਂ ਨੂੰ ਹਮੇਸ਼ਾ ਤਾਜ ਪੋਸ਼ੀ ਭੇਟ ਕੀਤੀ ਹੈ।
ਹੂੰ
ਉਹਦਾ ਹਮੇਸ਼ਾ ਹਿੰਦੁਸਤਾਨ ਸਰਕਾਰ ਤੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ, ਸਾਡੇ ਦਾਦਾ ਜੀ ਸਵਰਗੀ ਸ਼ੇਰੇ ਪੰਜਾਬ ਜਗਦੀਸ਼ ਤਾਂਗੜੀ ਜੀ ਦੀ ਸੋਚ ਤੇ ਅਮਲ ਕਰਦੇ ਹੋਏ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਕਰਦੇ ਸੀ, ਕਰਦੇ ਰਹਾਂਗੇ।
ਨਹੀਂ ਸਰ, ਤੁਸੀਂ ਜਿਵੇਂ ਸੁੱਖੀ ਸੁੱਖੂ ਅ, ਜੇ- ਜਿਹੜੀ ਸੁੱਖੂ ਸਰਕਾਰ ਹੈ ਹਿਮਾਚਲ ਪ੍ਰਦੇਸ਼ ਦੀ, ਅਮਨ ਸੂਦ ਜਿਹੜਾ ਕਿ ਕਾਰਵਾਈ ਉਹ ਨਹੀਂ ਸਹੀ ਹੈਗੀ?
ਮੈਂ ਦੇਖੋ ਜੀ, ਅੱਛੀ ਗੱਲ ਹੈ ਜਿਹੜੀ ਸੁੱਖੂ ਗਵਰਨਮੈਂਟ ਨੇ, ਮੈਂ ਕੱਲ ਖਬਰ ਦੇਖੀ ਕਿ ਉਹਨਾਂ ਤੇ ਜਿਹੜੀ ਕਾਰਵਾਈ ਹੋਈ ਹੈ।
ਹੂੰ
ਮੇਰੀ ਤੁਸੀਂ ਗੱਲ ਨੂੰ ਸਮਝੋ, ਮੈਂ ਬੜੇ ਚੈਨਲਾਂ ਤੇ ਦੇਖਿਆ ਕਿ ਇੱਕ ਬਾਈਟ ਲਗਾਈ ਜਾ ਰਹੀ ਹੈ ਇੱਕ ਕਿ ਜੀ ਦਰਬਾਰ ਕਿ ਸਿੱਖਾਂ ਨੂੰ ਹਿਮਾਚਲ ਦੇ ਵਿੱਚ ਉਹਨਾਂ ਦੀ ਬੇਅਦਬੀ ਕੀਤੀ ਗਈ। ਮੈਨੂੰ ਇੱਕ ਵੀਡੀਓ ਦਿਖਾਓ ਭਾਜੀ।
ਕੀਤੀ ਗਈ ਹੈ।
ਨਹੀਂ, ਹੁਣ ਇੱਥੇ ਆਪਾਂ ਗੱਲ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਕੀਤੀ ਗਈ।
ਉਹ ਬਾਰ-ਬਾਰ
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਿੱਖ ਸਾਡੇ ਵੱਡੇ ਭਾਈ ਨੇ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਦਸ ਗੁਰੂਆਂ ਦਾ। ਤੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਹਰ ਜਗ੍ਹਾ ਤੇ ਸਿੱਖਾਂ ਨੇ ਹਿੰਦੁਸਤਾਨ ਦਾ ਨਾਮ ਉੱਚਾ ਕੀਤਾ ਹੈ ਤੇ ਮੈਂ ਫਖਰ ਕਰਦਾ ਐਸੀ ਬੱਬਰ ਕੌਮ ਸਾਡੇ ਪੰਜਾਬ 'ਚ ਹੈਗੀ ਹੈ, ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ, ਸਾਡੇ ਵੱਡੇ ਭਾਈ।
ਗੱਲਾਂ ਕਿਉਂ ਕਰਨੀ ਹੈ?
ਮੈਂ ਫਿਰ ਉਹੀ ਦੱਸ ਰਿਹਾ, ਮੈਂ ਤੁਹਾਨੂੰ ਉੱਥੇ ਹੀ ਆ ਰਿਹਾ ਮੈਂ, ਕਿਉਂਕਿ ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਆ ਵੀ ਹਿੰਦੂ ਸਿੱਖ ਇੱਕ ਆ, ਇੱਕੋ ਹੀ ਰਹੂਗੇ।
ਹੁਣ ਆਪਾਂ ਆਪਾਂ ਦੁਬਾਰਾ ਤੋਂ ਆਪਾਂ ਦੁਬਾਰਾ ਤੋਂ ਹੂੰ ਸੋ ਬਿਲਕੁਲ ਇਹ ਸਾਨਾ ਸੀਗੇ ਸੁਨੀਲ ਤਾਂਗੜੀ ਜੀ, ਅ, ਅਖਿਲ ਅ, ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਅ, ਚੇਅਰ ਚੇਅਰਪਰਸਨ, ਜਿਨ੍ਹਾਂ ਨੇ ਕਿਹਾ ਕਿ ਸਿੱਖ ਤੇ ਅਤੇ ਹਿੰਦੂ ਸਮਾਜ ਦੇ ਭਾਈਚਾਰੇ ਨੂੰ ਠੇਸ ਪਹੁੰਚੀ ਹੈ ਤੇ ਹੁਣ ਹਿਮਾਚਲ ਪ੍ਰਦੇਸ਼ ਦੀ ਸੁੱਖੂ ਸਰਕਾਰ ਜਿਹੜੀ ਕਿ ਆ ਅਮਨ ਸੂਦ ਤੇ ਕਾਰਵਾਈ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਵਿਅ- ਨੌਜਵਾਨ ਜਿਹੜੇ ਕੀ ਹੈ ਅ, ਮਨੀਕਰਨ ਸਾਹਿਬ ਜਿਹੜੇ ਕੀ ਹੈ ਮੱਥਾ ਟੇਕਣ ਗਿਆ ਸੀਗਾ। ਮੱਥਾ ਟੇਕਣ ਤੇ ਜਦੋਂ ਜਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਇਹ ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਸਦੇ ਜਿਹੜੇ ਕੀ ਆ ਝੰਡੇ ਦੀ ਬੇ ਬੇਅਦਬੀ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜੀ ਕੀ ਆ ਸੁੱਖੂ ਸਰਕਾਰ ਐਕਸ਼ਨ ਦੇ ਵਿੱਚ ਆਈ ਤੇ ਐਕਸ਼ਨ ਤੋਂ ਬਾਅਦ ਕਾਫੀ ਵਿਵਾਦ ਹੋਇਆ। ਵਿਵਾਦ ਤੋਂ ਬਾਅਦ ਉਸ ਇੱਕ ਵਿਅਕਤੀ ਦੇ ਅਮਨ ਸੂਦ, ਜੋ ਕਿ ਆਪਣੇ ਨੂੰ ਇੱਕ ਲੀਡਰ ਆਗੂ ਕਹਿਲਾਉਂਦਾ ਵਾ, ਉਸ 'ਤੇ ਜਿਹੜੀ ਕੀ ਹੈ ਸੁੱਖੂ ਸਰਕਾਰ ਜਿਹੜੀ ਕਿ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਦੇਖਣਾ ਇਹਗਾ ਕਿ ਇਹ ਠੇ ਅ, ਜਿਹੜੀ ਠੇਸ ਪਹੁੰਚੀ ਹੈ, ਇਸ ਠੇਸ ਦਾ ਇਹ- ਇਸ ਉਸ ਵਿਅਕਤੀ ਦੇ ਅਮਨ ਸੂਦ ਦੇ ਕੀ ਕਾਰਵਾਈ ਕਰਦੀ ਹੈ ਸੁੱਖੂ ਸਰਕਾਰ, ਹਿਮਾਚਲ ਪ੍ਰਦੇਸ਼ ਦੀ ਸਰਕਾਰ। ਜੁੜਿਓ Ludhiana Live ਦੇ ਨਾਲ, ਹਨੀ ਤਰ੍ਹਾਂ ਯੂਮ ਰਿਪੋਰਟ। ਧੰਨਵਾਦ।